ਇਹਨਾਂ ਦੀ ਨਿਗਰਾਨੀ ਕਰਨੀ ਹੈ, ਇਹਨਾਂ ਦੇ ਸੁਪਨਿਆਂ ਦਾ ਦਾਇਰਾ ਵਧਾਉਣਾ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਜੋ ਅੱਜ MOU sign ਹੋਇਆ, ਔਰ ਮੈਨੂੰ ਲੱਗਦਾ ਹੈ ਕਿ ਅੱਜ ਦੇ ਕੀਤੇ ਹੋਏ ਸਾਈਨ ਸਾਡੇ ਬੱਚਿਆਂ ਦੇ ਭਵਿੱਖ ਬਦਲ ਸਕਦੇ ਨੇ। ਆਰਟ ਬੇਸਡ ਐਕਟੀਵਿਟੀਜ਼, ਜਿੰਨਾ ਕੁ ਮੈਨੂੰ ਸਮਝ ਆਇਆ ਕਿ ਆਰਟ ਬੇਸਡ ਐਕਟੀਵਿਟੀਜ਼ ਦੇ ਨਾਲ ਅਸੀਂ ਬੱਚਿਆਂ ਦਾ ਟੈਲੈਂਟ ਲੱਭਣਾ, ਬੱਚਿਆਂ ਦੇ ਅੰਦਰ ਲੁਕੇ ਹੋਏ ਉਹ ਇਨਸਾਨ ਲੱਭਣੇ ਨੇ ਜਿਹੜੇ ਉਹਨਾਂ ਨੂੰ ਜ਼ਿੰਦਗੀ ਦੀਆਂ ਨਵੀਆਂ ਰਾਹਾਂ ਤੇ ਲੈ ਕੇ ਜਾਣਗੇ। ਕਿਉਂਕਿ ਮੈਂ ਫਿਰ ਅਨੁਰਾਗ ਜੀ ਦੇ ਸ਼ਬਦਾਂ ਨੂੰ ਹੀ ਦੁਬਾਰਾ ਕੰਟੀਨਿਊ ਕਰਾਂਗੀ ਕਿ ਸੁਪਨੇ ਕਿਵੇਂ ਸਿਰਜਦੇ ਨੇ ਤੇ ਸੁਪਨੇ ਕਿਵੇਂ ਲਏ ਜਾਂਦੇ ਨੇ। ਹਰ ਇੱਕ ਵਿਅਕਤੀ ਦੇ ਸੁਪਨੇ ਵੀ ਅਲੱਗ ਹੁੰਦੇ ਨੇ, ਕਿਉਂਕਿ ਜਿੰਨਾ ਕਿਸੇ ਦਾ ਦਾਇਰਾ, ਜਿੰਨਾ ਕਿਸੇ ਨੇ ਜ਼ਿੰਦਗੀ 'ਚ ਦੇਖਿਆ, ਜਿੰਨਾ ਕੋਈ ਜ਼ਿੰਦਗੀ 'ਚ ਹੰਢਾ ਲਿਆ, ਉਹਦੇ ਵਿੱਚੋਂ ਹੀ ਸੁਪਨੇ ਪਨਪਦੇ ਨੇ, ਉਹਦੇ ਵਿੱਚੋਂ ਹੀ ਸੁਪਨੇ ਅੱਗੇ ਵਧਦੇ ਨੇ। ਸੋ ਇਹ ਬੱਚੇ ਜਿਨ੍ਹਾਂ ਦੀ ਜ਼ਿੰਦਗੀ ਬਾਲ ਘਰਾਂ ਤੱਕ ਸੀਮਤ ਹੋ ਗਈ ਜਾਂ ਬਾਹਰੀ ਦੁਨੀਆ ਤੋਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਕੱਟਿਆ ਹੋਇਆ ਮਹਿਸੂਸ ਕਰਦੇ ਨੇ, ਇੱਕ ਤਰ੍ਹਾਂ ਨਾਲ ਉਹਨਾਂ ਦੇ ਸੁਪਨੇ ਵੀ ਕੱਟੇ ਗਏ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਕਿਉਂਕਿ ਇੱਕ ਬੱਚਾ ਜੋ ਆਪਣੇ ਮਾਂ-ਬਾਪ ਦੇ ਨਾਲ ਜ਼ਿੰਦਗੀ ਬਿਤਾ ਰਿਹਾ, ਉਹਦੇ ਸੁਪਨੇ ਤੇ ਇਹਨਾਂ ਦੇ ਸੁਪਨਿਆਂ 'ਚ ਬਹੁਤ ਫਰਕ ਹੋਊਗਾ, ਚਾਹੇ ਆਪਾਂ ਕੋਈ ਸਾਇੰਟੀਫਿਕ ਤਰੀਕੇ ਨਾਲ ਐਨਾਲਿਸਿਸ ਵੀ ਕਰ ਲਈਏ। ਕਿਉਂਕਿ ਮੈਂ ਆਈ ਸਪੈਸ਼ਲਿਸਟ ਹਾਂ ਤਾਂ ਮੈਨੂੰ ਬਹੁਤ ਜ਼ਿਆਦਾ ਅੱਖਾਂ ਦੇ ਮਰੀਜ਼ਾਂ ਦੀਆਂ ਗੱਲਾਂ ਯਾਦ ਆਉਂਦੀਆਂ ਨੇ। ਕੋਈ ਬਲਾਈਂਡ ਇਨਸਾਨ, ਉਸ ਨੂੰ ਬਿਨਾਂ ਰੁਜ਼ਗਾਰ ਤੋਂ ਕਹਿ ਲਓ ਕਿ ਬਹੁਤ ਜ਼ਿਆਦਾ ਭੁੱਖ ਦੀ ਜ਼ਿੰਦਗੀ, ਭੁੱਖਾਂ ਤ੍ਰੇਹਾਂ ਦੀ ਜ਼ਿੰਦਗੀ ਬਿਤਾ ਰਿਹਾ ਸੀ। ਤਾਂ ਉਹਨੂੰ ਪੁੱਛਿਆ ਕਿ ਤੂੰ ਜ਼ਿੰਦਗੀ ਦੇ ਵਿੱਚ ਕੀ ਚਾਹੁੰਦਾ ਹੈ? ਤਾਂ ਉਹਨੇ, ਆਰਟ ਬੇਸਡ ਐਕਟੀਵਿਟੀ ਦੀ ਗੱਲ ਹੋ ਰਹੀ ਹੈ ਕਿ ਬੱਚੇ ਦੇ ਮਨ 'ਚ ਜੋ ਹੋਏਗਾ ਉਹ ਬਣਾ ਕੇ ਵੀ ਦੱਸੂਗਾ, ਉਹ ਉਹਦੇ ਅੰਦਰੋਂ ਨਿਕਲੂਗੀ, ਉਹਦੀ ਜ਼ਿੰਦਗੀ ਉਹਦੇ ਅੰਦਰੋਂ ਨਿਕਲੂਗੀ। ਸੋ ਉਹਨੇ ਕਾਗਜ਼ ਦੇ ਉੱਪਰ ਰੋਟੀ ਬਣਾ ਦਿੱਤੀ। ਸੋ ਕਿਸੇ ਇਨਸਾਨ ਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਉਹੀ ਉਸ ਦੀ ਜ਼ਿੰਦਗੀ ਦਾ ਏਮ ਬਣ ਜਾਂਦਾ ਹੈ। ਸੋ ਇਹਨਾਂ ਬੱਚਿਆਂ ਦੇ ਏਮ ਕੀ ਨੇ, ਇਹਨਾਂ ਬੱਚਿਆਂ ਦੇ ਦਿਲਾਂ 'ਚ ਕੀ ਲੁਕਿਆ ਹੋਇਆ ਇਹ ਅਸੀਂ ਕੱਢ ਕੇ ਲਿਆਉਣਾ, ਕਿਉਂਕਿ ਬਹੁਤ ਹੀ ਸੂਖਮ ਜਿਹਾ ਸਬਜੈਕਟ ਹੈ। ਇਹਨੂੰ ਕੋਈ ਕੁਛ ਦਿਨਾਂ ਦੇ ਵਿੱਚ ਜਾਂ ਕੁਛ ਮਹੀਨਿਆਂ ਦੇ ਵਿੱਚ ਅਸੀਂ ਕਵਰ ਨਹੀਂ ਕਰ ਸਕਦੇ, ਕਿਉਂਕਿ ਕਿਸੇ ਬੱਚੇ ਨੂੰ, ਭਾਵੇਂ ਕਿਸੇ ਜਾਨਵਰ ਦੇ ਬੱਚੇ ਨੂੰ ਵੀ ਪਾਲ ਪਲੋਸ ਕੇ ਵੱਡਾ ਕਰਨਾ ਹੋਵੇ ਤਾਂ ਉਹਦੇ ਤੇ ਵੀ ਸਮਾਂ ਲੱਗਦਾ ਹੈ।
ਬੱਚਿਆਂ ਦੇ ਬਾਲ ਘਰਾਂ ਦੇ ਲਈ ਤੁਸੀਂ ਇੱਕ MOU sign ਕੀਤਾ ਹੈ। ਉਹ MOU ਕੀ ਹੈ ਔਰ ਉਸ ਦਾ ਫਾਇਦਾ ਜਿਹੜੇ ਬੱਚੇ ਬਾਲ ਘਰਾਂ ਚ ਉਹਨਾਂ ਨੂੰ ਕਿਸ ਤਰੀਕੇ ਮਿਲੇਗਾ?
ਮੈਂ ਪਹਿਲਾਂ ਵੀ, ਕਿਉਂਕਿ ਕੁਛ ਦਿਨਾਂ ਤੋਂ ਲਗਾਤਾਰਤਾ ਦੇ ਵਿੱਚ ਸਾਡੇ ਪ੍ਰੋਗਰਾਮ ਜਿਹੜੇ ਚੱਲ ਰਹੇ ਨੇ ਡਿਪਾਰਟਮੈਂਟ ਦੇ, ਉਹਨਾਂ ਬੱਚਿਆਂ ਦੇ ਲਈ ਹੈ ਜਿਹੜੇ ਮਾਂ ਪਿਓ ਤੋਂ ਵਾਂਝੇ ਨੇ ਜਾਂ ਜਿਹੜੇ ਕਿਸੇ ਕਾਰਨਾਂ ਕਰਕੇ ਅਣਗੌਲੇ ਰਹਿ ਗਏ ਬੱਚੇ ਨੇ। ਸੋ ਇਹ ਬਾਲ ਘਰਾਂ ਦੇ ਵਿੱਚ ਜਿਹੜੇ ਬੱਚੇ ਨੇ, ਮੋਸਟਲੀ ਕਈ ਵਾਰੀ ਇਹ ਹੁੰਦਾ ਕਿ ਉਹ ਅਣਗੌਲੇ ਰਹਿ ਜਾਂਦੇ ਔਰ ਉਹਨਾਂ ਦੇ ਦਿਮਾਗ 'ਚ ਕੀ ਚੱਲ ਰਿਹਾ, ਅਸੀਂ ਉਹਨਾਂ ਨੂੰ ਅੱਗੋਂ ਕਿੱਥੇ ਲੈ ਕੇ ਜਾਣਾ, ਇਹ ਚੀਜ਼ਾਂ ਕਈ ਵਾਰੀ ਸਾਡੀ ਵੀ ਪਹੁੰਚ ਤੋਂ ਬਾਹਰ ਹੋ ਜਾਂਦੀਆਂ। ਸੋ ਇਹ MOU ਜੋ ਨਾਲੰਦਾ ਦੇ ਨਾਲ, NGO ਦੇ ਨਾਲ ਅਸੀਂ ਸਾਈਨ ਕੀਤਾ, ਉਹਦੇ ਵਿੱਚ ਅਸੀਂ ਇਹਨਾਂ ਬੱਚਿਆਂ ਨੂੰ ਆਰਟ ਬੇਸਡ ਐਕਟੀਵਿਟੀਜ਼ ਕਰਵਾ ਕੇ ਹੌਲੀ ਹੌਲੀ ਸਕਿੱਲ ਡਿਵੈਲਪਮੈਂਟ ਵੱਲ ਓਰੀਐਂਟ ਕਰਾਂਗੇ। ਇਸ ਦੇ ਨਾਲ ਇੱਕ ਤਾਂ ਇਹਨਾਂ ਦਾ ਮਨ ਦੇ ਵਿੱਚ ਕੀ ਹੈ, ਉਹ ਚੀਜ਼ ਸਾਨੂੰ ਲੱਭਣ 'ਚ ਸੁਖਿਆਈ ਆਏਗੀ ਕਿ ਬੱਚਾ ਕਿਸ ਪਾਸੇ ਵੱਲ ਜਾਣਾ ਚਾਹੁੰਦਾ ਹੈ। ਦੂਸਰੀ ਗੱਲ, ਇਹਦੇ 'ਚ ਇੱਕ ਇਹ ਵੀ ਏਮ ਰਹੇਗਾ ਕਿ ਅਗਰ ਸਕਿੱਲ ਡਿਵੈਲਪਮੈਂਟ ਦੇ ਵਿੱਚ ਅਸੀਂ ਬੱਚੇ ਨੂੰ ਪਰਫੈਕਟ ਕਰ ਲੈਂਦੇ ਹਾਂ ਤਾਂ ਉਹ ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ ਕਿੱਥੇ ਖੜ੍ਹਾ ਹੁੰਦਾ ਜਾਂ ਕੀ ਪ੍ਰੋਫੈਸ਼ਨ ਵੱਲ ਜਾਂਦਾ ਹੈ, ਉਹ ਚੀਜ਼ ਜਿਹੜਾ ਡਿਸੀਜਨ ਹੋ ਜਾਏਗਾ ਔਰ ਬੱਚਾ ਆਪਣੇ ਪੈਰਾਂ 'ਤੇ ਵੀ ਖੜ੍ਹਾ ਹੋ ਜਾਏਗਾ।
ਇੱਕ ਮੈਡਮ, ਇਹ MOU ਜਿਹੜਾ ਫਸਟ ਸਾਈਨ ਹੋਇਆ ਜਾਂ ਇਸ ਤੋਂ ਪਹਿਲੇ ਵੀ ਹੁੰਦੇ ਰਹੇ ਆ ਆਪਣੇ ਡਿਪਾਰਟਮੈਂਟ ਦੇ?
ਨਹੀਂ ਜੀ, ਇਹ ਫਸਟ ਟਾਈਮ ਹੀ ਹੋਇਆ ਔਰ ਇਹ ਜੋ ਨਾਲੰਦਾ ਹੈ, ਪਹਿਲਾਂ ਅਦਰ ਸਟੇਟਸ ਦੇ ਵਿੱਚ ਕੰਮ ਕਰਦੇ ਰਹੇ ਆ ਔਰ ਸਾਡੇ ਕੋਲ ਇਹ ਪਹਿਲੀ ਵਾਰੀ ਆਏ ਆ। ਇਸ ਤੋਂ ਬਿਨਾਂ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਡਿਪਾਰਟਮੈਂਟਲ ਵੀ ਇੱਕ ਇਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਸਕਿੱਲ ਡਿਵੈਲਪਮੈਂਟ ਵਾਲਾ, ਉਹ ਥੋੜ੍ਹੀ ਦੇਰ ਬਾਅਦ ਉਹ ਵੀ ਸ਼ੁਰੂ ਕਰਾਂਗੇ। ਮੇਨ ਮਕਸਦ ਇਹੀ ਰਹੇਗਾ ਕਿ ਬੱਚਿਆਂ ਦਾ ਭਵਿੱਖ ਹੈ ਉਹ ਕਿਵੇਂ ਸਵਾਰਨਾ।
ਨੰਬਰਸ ਆਫ ਚਿਲਡਰਨ ਕਿੰਨੇ ਨੇ ਜੀ ਉਹਨਾਂ ਦੇ ਇਸ NGO?
ਸਾਡੇ ਕੋਲ ਜੇ ਅਸੀਂ ਸਰਕਾਰੀ ਬਾਲ ਘਰ ਦੇਖੀਏ ਤਾਂ ਆਲਮੋਸਟ 17 ਸਾਡੇ ਕੋਲ, 300 ਤੋਂ ਉੱਪਰ ਬੱਚਾ ਇਸ ਤਰ੍ਹਾਂ ਦਾ ਹੈਗਾ ਸਾਡੇ ਕੋਲ, ਜਿਹੜੇ ਕਿ ਆਪਣੇ ਪੇਰੈਂਟਸ ਤੋਂ ਵਾਂਝੇ ਨੇ ਜਾਂ ਔਰਫਨਸ ਕਹਿ ਸਕਦੇ ਹਾਂ, ਜਾਂ ਬੱਚੇ ਜਿਹੜੇ ਕਿ ਕ੍ਰਾਈਮ ਓਰੀਐਂਟਡ ਹੋ ਗਏ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਮਿਲਾ ਕੇ 300 ਤੋਂ ਉੱਪਰ ਬੱਚਾ ਸਾਡੇ ਕੋਲ।
ਕੁਛ ਮੈਡਮ ਜੀ NGO ਨਾਲ ਜੁੜੇ ਨੇ, ਕੁਛ NGO ਤੋਂ ਬਿਨਾਂ ਵੀ ਨੇ, ਉਹਨਾਂ ਨੂੰ ਵੀ ਨਾਲ ਜੋੜੋਗੇ ਜਿਨ੍ਹਾਂ ਦਾ ਕੋਈ ਰਿਕਾਰਡ ਹੀ ਨਹੀਂ ਹੈ?
ਹਾਂਜੀ, ਬਿਲਕੁਲ ਜੀ। ਅਸੀਂ ਸ਼ੁਰੂਆਤ ਹਾਲੇ ਉਹਨਾਂ ਬੱਚਿਆਂ ਤੋਂ ਕਰ ਰਹੇ ਹਾਂ ਜਿਹੜੇ ਬੱਚੇ ਔਰਫਨਸ ਨੇ ਜਾਂ ਜਿਨ੍ਹਾਂ ਦਾ ਕਨਫਲਿਕਟ ਵਿਦ ਲਾਅ ਨਹੀਂ ਹੈ। ਸੋ ਈਜ਼ੀ ਸ਼ੁਰੂਆਤ ਕਰ ਰਹੇ ਹਾਂ ਕਿ ਜਿਹੜੇ ਬੱਚਿਆਂ ਦੇ ਮਨ ਨੂੰ ਅਸੀਂ ਛੇਤੀ ਢਾਲ ਸਕਦੇ ਹਾਂ। ਸੋ ਹੌਲੀ ਹੌਲੀ ਇਨ ਸਟੇਜਿਸ ਅਸੀਂ ਸਾਰੇ ਬੱਚਿਆਂ ਨੂੰ ਕਵਰ ਕਰਾਂਗੇ।
ਅੱਛਾ ਮੈਡਮ, ਇੱਕ ਆਂਗਣਵਾੜੀ ਸੈਂਟਰਾਂ ਦੇ ਵਿੱਚ ਬੜੀ ਕੰਪਲੇਂਟ ਆ ਰਹੀ ਆ, ਖਰਾਬ ਫੂਡ ਜਾ ਰਿਹਾ, ਆਂਗਣਵਾੜੀ ਦੇ ਜਿਹੜੇ ਵਰਕਰ ਹੈਗੇ ਉਹਨਾਂ ਵੱਲੋਂ ਵੀ ਰਿਜੈਕਟ ਕੀਤਾ ਜਾ ਰਿਹਾ। ਕਿਵੇਂ ਕੋਈ ਜਾਂਚ ਜੂੰਚ ਕਰਵਾ ਰਹੇ ਹੋ ਤੁਸੀਂ ਉਹਦੀ?
ਦੇਖੋ ਜੀ, ਆਂਗਣਵਾੜੀ ਸੈਂਟਰਾਂ ਦੇ ਵਿੱਚ ਕੋਈ ਅੱਜ ਦਾ ਖਾਣਾ ਨਹੀਂ ਜਾ ਰਿਹਾ। ਤਕਰੀਬਨ 1.5 ਸਾਲ ਤੋਂ ਜਿਹੜਾ ਮਾਰਕਫੈੱਡ ਨਾਲ MOU ਹੋਇਆ ਸੀ, ਉਹ 1.5 ਸਾਲ ਤੋਂ ਖਾਣਾ ਜਾ ਰਿਹਾ ਔਰ ਇਹ ਜੋ ਕਹਿ ਲਓ ਕਿ ਇੱਕ ਪੋਲਿਟਿਕਸ ਤੋਂ ਪ੍ਰਭਾਵਿਤ ਹੋ ਕੇ ਜੋ ਇੱਕ ਕੈਂਪੇਨ ਸ਼ੁਰੂ ਕੀਤੀ ਗਈ ਸੀ, ਅਸੀਂ ਫਿਰ ਵੀ ਹਰ ਇੱਕ ਨੂੰ ਸੁਣਿਆ, ਹਰ ਇੱਕ ਤੱਕ ਪਹੁੰਚ ਕੀਤੀ ਔਰ ਟੈਸਟ ਵੀ ਕਰਵਾਏ ਗਏ ਔਰ ਉਹਦੇ ਵਿੱਚ ਕਿਤੇ ਵੀ ਸਾਨੂੰ ਖਰਾਬੀ ਨਹੀਂ ਪਾਈ ਗਈ। ਬਾਕੀ ਮੈਂ ਇਹ ਕਹਿੰਦੀ ਹੁੰਦੀ ਕਿ ਜਿੱਥੇ ਇੰਨੀ ਕੁਆਂਟਿਟੀ ਦੇ ਵਿੱਚ ਰਾਸ਼ਨ ਜਾ ਰਿਹਾ, ਕੁਛ ਮੌਸਮ ਦੇ ਹਿਸਾਬ ਨਾਲ ਕੁਛ ਨਾ ਕੁਛ ਵਿੱਚੋਂ ਖਰਾਬ ਜੇ ਨਿਕਲਦਾ, ਤਾਂ ਉਹਦੇ ਵਿੱਚ ਵਰਕਰ ਦੀ ਇਹ ਡਿਊਟੀ ਹੁੰਦੀ ਹੈ, ਸੀਡੀਪੀਓ ਦੀ ਡਿਊਟੀ ਹੁੰਦੀ ਹੈ ਕਿ ਉਹਨੂੰ ਇਮੀਡੀਏਟਲੀ ਰਿਪੋਰਟ ਕਰੇ। ਮਕਸਦ ਇਹੀ ਹੈ ਕਿ ਅਸੀਂ ਖਰਾਬ ਖਾਣਾ ਕਦੇ ਵੀ ਬੈਨੀਫਿਸ਼ਰੀ ਤੱਕ ਨਹੀਂ ਦੇਣਾ।
ਮੈਮ, ਜਿਹੜੀ ਉਹਨਾਂ ਨਾਲ ਬੈਠਕ ਹੋਈ ਸੀ, ਕਿਆ ਉਸ 'ਚ ਮਸਲੇ ਦਾ ਕੋਈ ਹੱਲ ਨਿਕਲਿਆ?
ਤੁਸੀਂ ਆਂਗਣਵਾੜੀ ਵਰਕਰਸ ਨੇ, ਆਂਗਣਵਾੜੀ ਵਰਕਰਸ ਦੀ ਸਿਰਫ ਇੱਕੋ ਹੀ ਕੰਪਲੇਂਟ ਸੀ ਕਿ ਜੋ ਪੰਜੀਰੀ ਹੈ, ਪੰਜੀਰੀ ਦੇ ਵਿੱਚ ਦੇਸੀ ਘਿਓ ਐਡ ਕੀਤਾ ਜਾਵੇ। ਸੋ ਅਸੀਂ ਜਿੰਨਾ ਸਾਨੂੰ ਪਰ ਬੱਚੇ ਦੇ ਹਿਸਾਬ ਨਾਲ ਰੇਟ 8 ਰੁਪਏ ਦੇ ਵਿੱਚ ਅਸੀਂ ਸਭ ਕੁਝ ਦੇਣਾ, ਉਹਦੇ ਨਾਲ ਅਸੀਂ ਬਾਰ-ਬਾਰ ਮੀਟਿੰਗਸ ਕਰ ਰਹੇ ਹਾਂ, ਵੇਰਕਾ ਨਾਲ ਵੀ ਕੀਤੀ ਹੈ। ਜਿੱਥੇ ਸਾਨੂੰ ਠੀਕ ਲੱਗੇਗਾ, ਅਸੀਂ ਇਹ ਵੀ ਕੰਪਲੇਂਟ ਉਹਨਾਂ ਦੀ ਦੂਰ ਕਰਾਂਗੇ।
ਇੱਕ ਬਲੈਕ ਲਿਸਟਡ ਕੰਪਨੀਆਂ ਨੂੰ ਕਹਿੰਦੇ ਨੇ ਕਿ ਹਿਮਾਚਲ ਦੀ ਕੰਪਨੀਆਂ, ਉਹਨੂੰ ਕੰਟਰੈਕਟ ਦੇ ਦਿੱਤਾ ਗਿਆ।
ਦੇਖੋ ਜੀ, ਇਹ ਉਹਨਾਂ ਨੇ ਗੱਲ ਕੀਤੀ ਹੈ, ਪਰ ਕਿਤੇ ਕੋਈ ਪ੍ਰੂਫ ਨਹੀਂ ਹੈ। ਅਸੀਂ ਉਹਨਾਂ ਤੋਂ ਵੀ ਜਵਾਬ ਮੰਗਿਆ ਔਰ ਉਹਨਾਂ ਨੇ ਇਸ ਗੱਲ ਤੋਂ ਸਾਫ਼ ਇਨਕਾਰ ਕੀਤਾ। ਬਾਕੀ ਜਿੱਥੇ ਵੀ ਕਿਤੇ ਗਲਤ, ਕੁਝ ਵੀ ਗਲਤ ਪਾਇਆ ਗਿਆ, ਉਹਦੇ ਖਿਲਾਫ ਐਕਸ਼ਨ ਲਵਾਂਗੇ।
ਠੀਕ ਹੈ, thank you.
ਅਤੇ ਇਸ ਦੇ ਨਾਲ ਹੀ ਮੈਂ ਤਾਂ ਉਹਨਾਂ ਦਾ ਵੀ ਤੁਸੀਂ ਟੋਕਨ ਆਫ welcome ਦੇ ਕੇ welcome ਕਰੋ, because sir ਦੀ ਅਸੀਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਇਸ ਦੇ ਨਾਲ ਹੀ ਮੈਂ ਮੈਮ ਨੂੰ ਬੇਨਤੀ ਕਰਾਂਗੀ। Thank you so much, ma'am. Thank you, sir. ਤੇ ਹੁਣ ਮੈਂ ਬੇਨਤੀ ਕਰਦੀ ਹਾਂ।
सर, आप ही आ जाओ।
ਸ਼ਾਂਤ ਕਰਾ ਦਿਓ ਯਾਰ ਪਿੱਛੇ ਤੋਂ ਸਾਰਾ।